ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਸੀਮ ਟੱਕ ਲੈ ਕੇ ਆਏ ਹਾਂ ਜੀ। 50 ਕਿੱਲਿਆਂ ਦਾ ਇਹ ਟੱਕ ਹੈ ਜੀ। ਵਿੱਚ 4 ਮੋਟਰਾਂ ਨੇ, ਪੱਕੇ ਮੋਟਰਕੂਨੈਕਸ਼ਨ ਲੱਗੇ ਨੇ। ਸਭ ਤੋਂ ਪਹਿਲਾਂ ਤੁਸੀਂ ਚੈਨਲ ਦਾ WhatsApp number note ਕਰ ਲਓ ਜੀ, 9877988446, ਜੋ ਕਿ ਐਡ ਕਰਵਾਉਣ ਦੇ ਲਈ ਹੈ। ਇਸ ਨੰਬਰ ਤੇ ਤੁਸੀਂ 5 ਤੋਂ 7 ਫੋਟੋਆਂ ਤੇ ਫੁੱਲ ਸਕਰੀਨ ਦੀ ਇੱਕ ਵੀਡੀਓ ਬਣਾ ਕੇ ਸਾਨੂੰ WhatsApp ਕਰ ਸਕਦੇ ਹੋ ਜੀ ਇਸ ਨੰਬਰ ਤੇ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਚੈਨਲ ਤੇ ਚਲਾ ਦਿੱਤੀ ਜਾਊਗੀ ਜੀ। ਜਾਣਕਾਰੀ ਭੇਜਣਾ ਜ਼ਰੂਰੀ ਹੈ ਤੇ ਫੁੱਲ ਸਕਰੀਨ ਦੀ ਵੀਡੀਓ 5 ਤੋਂ 7 ਮਿੰਟਾਂ ਦੀ ਹੋਣੀ ਚਾਹੀਦੀ ਹੈ ਜੀ, ਤੇ ਫਿਰ ਉਸ ਤੋਂ ਬਾਅਦ ਤੁਹਾਡੀ ਐਡ ਚਲਾ ਦਿੱਤੀ ਜਾਊਗੀ ਜੀ। ਜ਼ਿਆਦਾ ਟਾਈਮ ਤੁਹਾਡਾ ਨਾ ਖਰਾਬ ਕਰਦੇ ਹੋਏ ਵੱਧਦੇ ਹਾਂ ਜੀ ਵੀਡੀਓ ਵੱਲ। ਅੱਜ ਜਿਹੜਾ ਅਸੀਂ ਵਾਹਣ ਲੈ ਕੇ ਆਏ ਹਾਂ ਜੀ, ਟੋਟਲ 50 ਕਿੱਲੇ ਇਹ ਜ਼ਮੀਨ ਹੈ ਜੀ, ਜਿਹਦੇ ਵਿੱਚ 4 ਕਨੈਕਸ਼ਨ ਲੱਗੇ ਹੋਏ ਨੇ, ਤਕਸੀਮ ਟੱਕ ਹੈ। 4 ਮੋਟਰਕੂਨੈਕਸ਼ਨ ਲੱਗੇ ਨੇ ਜੀ, ਤਕਸੀਮ ਟੱਕ ਹੈ ਜੀ। ਵਿੱਚ ਸ਼ਾਨਦਾਰ ਕੋਠੀ ਬਣੀ ਹੋਈ ਹੈ, ਵਿੱਚ ਸ਼ਾਨਦਾਰ ਤੁਹਾਨੂੰ ਕੋਠੀ ਦੇਖਣ ਨੂੰ ਮਿਲੂਗੀ। 4 ਮੋਟਰਕੂਨੈਕਸ਼ਨ ਨੇ, ਟੋਟਲ 50 ਕਿੱਲੇ ਜ਼ਮੀਨ ਹੈ, ਤਕਸੀਮ ਟੱਕ ਹੈ ਜੀ। ਸਰਸੇ ਤੋਂ 40 ਕਿਲੋਮੀਟਰ, ਮਿੱਠਾ ਪਾਣੀ ਹੈ ਜੀ। 20 ਕਿੱਲੇ ਕਿੰਨੂ ਦਾ ਬਾਗ ਲੱਗਿਆ ਹੋਇਆ ਤੇ 30 ਕਿੱਲੇ ਝੋਨਾ ਲੱਗਦਾ। 20 ਕਿੱਲੇ ਕਿੰਨੂ ਦਾ ਬਾਗ ਲੱਗਿਆ ਹੋਇਆ ਜੀ ਤੇ 30 ਕਿੱਲਿਆਂ ਦੇ ਵਿੱਚ ਝੋਨਾ ਲੱਗਦਾ। ਸਰਸੇ ਤੋਂ 40 ਕਿਲੋਮੀਟਰ ਹੈ, ਮਿੱਠਾ ਪਾਣੀ ਹੈ, 4 ਮੋਟਰਕੂਨੈਕਸ਼ਨ ਤੁਹਾਨੂੰ ਦੇਖਣ ਨੂੰ ਮਿਲਣਗੇ, ਵਿੱਚ ਸ਼ਾਨਦਾਰ ਕੋਠੀ ਜੀ ਤੇ ਟੋਟਲ 50 ਕਿੱਲੇ ਜ਼ਮੀਨ, ਤਕਸੀਮ ਟੱਕ ਹੈ ਜੀ। ਤੇ ਰੇਟ ਦੀ ਗੱਲ ਕਰੀਏ ਤਾਂ 55 ਲੱਖ ਰੁਪਇਆ ਕਿੱਲੇ ਦਾ ਰੇਟ ਰੱਖਿਆ ਗਿਆ ਜੀ। 55 ਲੱਖ ਰੁਪਏ ਕਿੱਲੇ ਦਾ ਰੇਟ ਹੈ ਜੀ। ਤੇ ਮਾਲਕ ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਲਓ ਜੀ, 9466668634, 9466668634। ਇਸ ਨੰਬਰ ਤੇ ਫੋਨ ਕਰਕੇ ਤੁਸੀਂ 50 ਕਿੱਲੇ ਜ਼ਮੀਨ ਹੈ ਜਿਹੜੀ ਖਰੀਦ ਸਕਦੇ ਹੋ ਜੀ। 55 ਲੱਖ ਰੁਪਏ ਕਿੱਲੇ ਦੇ ਹਿਸਾਬ ਦੇ ਨਾਲ ਤੁਸੀਂ ਜਾ ਕੇ ਮਾਲਕ ਵੀਰ ਨਾਲ ਡੀਲ ਹੈ ਜਿਹੜੀ ਕਰ ਸਕਦੇ ਹੋ ਜੀ। ਸਿਰਸੇ ਤੋਂ 40 ਕਿਲੋਮੀਟਰ ਇਹ ਜੀ ਤੇ ਵਿੱਚ ਸ਼ਾਨਦਾਰ ਕੋਠੀ ਬਣੀ ਹੈ, ਵਧੀਆ ਤਕਸੀਮ ਟੱਕ ਹੈ ਜੀ ਤੇ 4 ਮੋਟਰਕੂਨੈਕਸ਼ਨ ਲੱਗੇ ਨੇ, ਵਧੀਆ ਟੌਪ ਦਾ ਸੌਦਾ। ਬਸ ਤੁਸੀਂ ਜਾ ਕੇ ਨੰਬਰ ਤੇ ਕਾਲ ਕਰ ਲਿਓ। ਇੱਕ ਵਾਰ ਨੰਬਰ ਦੁਬਾਰੇ ਨੋਟ ਕਰ ਲਓ, 9466668634। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆਏ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। ਤੇ ਕਮੈਂਟ ਕਰਕੇ ਇਹ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ ਚਾਹੀਦੀ ਹੈ ਜੀ, ਕਿਹੋ ਜਿਹੀ ਜ਼ਮੀਨ ਹੋਵੇ, ਕਿੰਨੇ ਕੁ ਰੇਟ ਦੀ ਹੋਵੇ ਤੇ ਕਿਹੋ ਜਿਹੀ ਮਤਲਬ ਕੋਠੀ ਚਾਹੀਦੀ ਜਾਂ ਤੁਹਾਨੂੰ ਘਰ ਚਾਹੀਦਾ, ਇਹ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ। ਤੇ ਕੋਸ਼ਿਸ਼ ਕਰਾਂਗੇ ਕਿ ਅਸੀਂ ਅਗਲੀ ਆਉਣ ਵਾਲੀ ਵੀਡੀਓ ਤੁਹਾਡੇ ਹਿਸਾਬ ਦੇ ਨਾਲ ਲੈ ਕੇ ਆ ਸਕੀਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜਿਹੜੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਦੇ ਨੇ, ਚੈਨਲ ਨੂੰ ਸਪੋਰਟ ਕਰਦੇ ਨੇ ਜੀ, ਉਹਨਾਂ ਤਹਿ ਦਿਲੋਂ ਧੰਨਵਾਦ। ਤੁਹਾਡਾ ਆਪਣਾ ਚੈਨਲ ਹੈ ਜੀ ਟਰੈਕਟਰ ਮੇਲਾ ਚੈਨਲ, ਤੁਸੀਂ ਇਸ ਦੇ ਨਾਲ ਜੁੜੇ ਹੋਏ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਇਸੇ ਤਰ੍ਹਾਂ ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।